ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਤੇ ਇੱਕ ਗਾਂ ਤੇ ਇੱਕ ਬੱਸੀ ਤੇ ਇੱਕ ਹੈਗੀ ਆ ਬੱਕਰੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਤਾਰਾ ਸਿੰਘ ਜੀ।
ਪਿੰਡ?
ਪਿੰਡ ਉਗੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਦੁੱਧ ਹੈ ਅੱਠ ਕਿਲੋ ਜੀ।
ਹਾਂਜੀ।
ਠੰਡੀ ਸੀਲ ਆ ਜੀ।
ਹਾਂਜੀ।
ਜਿੰਨੇ ਪਸ਼ੂ ਹੋਏ ਧਾਰਾਂ ਮਾਰੀਆਂ।
ਠੀਕ ਹੈ ਜੀ। ਤੇ ਦੁੱਧ ਭਰਾ?
ਤੇ ਦੁੱਧ ਅੱਠ ਕਿਲੋ ਜੀ।
ਠੀਕ ਹੈ, ਦੁੱਧ ਅੱਠ ਲੀਟਰ। ਤੇ ਰੇਟ ਭਰਾ ਜਾਇਜ਼ ਆ?
ਹਾਂਜੀ। ਰੇਟ ਮੁੱਲ ਦੇਣ ਲੈਣੀ ਪੱਚੀ ਹੈ ਜੀ।
ਤੇ ਬੱਚਾ?
ਬੱਚਾ ਹੀ ਬੱਚਾ ਮਗਰ।
ਬੱਸਾ ਤੋਰ ਦੋ ਭਰਾ। ਲੋ ਭਰਾ ਪੱਚੀ ਹਜ਼ਾਰ, ਚਾਹੇ ਦੋ ਡੰਗ ਚੋਲੇ ਬਾਈ।
ਹਾਂ, ਦੋ ਡੰਗ ਚੋਲੇ ਜੀ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਦੁੱਧ ਹੈਗਾ ਅੱਠ ਲੀਟਰ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਲੇਵਾ ਇੱਕ ਮਿੰਟ ਮਾੜਾ ਰੋਕੋ, ਮਾੜਾ ਥਣ ਦਿਖਾ ਦੀ ਸਮਾਰ ਕੇ, ਰੋਕ ਲਓ ਮਾੜਾ ਇੱਥੇ ਬਸ। ਆ ਲਓ ਜੀ, ਸਾਈਡ ਤੇ ਵੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਤੇ ਮਰਜੀ ਬੈਠੀ ਜਾਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਆਹ ਸਾਈਡ ਚੈੱਕ ਕਰ ਲਓ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਟੀਕਾ ਟੂਕਾ ਤਾਂ ਨਹੀਂ ਭਰਾ ਬਾਈ?
ਠੀਕ ਆ, ਨਹੀਂ ਭਰਾਇਆ ਨਹੀਂ ਜੀ।
ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਗਰ ਹੈਗਾ ਬੱਸਾ। ਠੀਕ ਹੈ ਜੀ। ਬਾਈ ਦਾ ਨੰਬਰ ਉੱਪਰਲੀ ਸਾਈਡ ਟਾਈਟਲ ਵਿੱਚ ਲਿਖਾਂਗੇ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਠੀਕ ਹੈ ਜੀ, ਉੱਥੇ ਬਾਈ ਦਾ ਨੰਬਰ ਹੋਊ। ਕਈ ਭਰਾ ਮੈਨੂੰ ਫੋਨ ਲਾ ਲੈਂਦੇ ਆ, ਮੇਰਾ ਤਾਂ ਵੀਡੀਓ ਬਣਾਉਣ ਦੀ ਖਾਤਰ ਲਿਖਿਆ ਹੁੰਦਾ ਜੀ ਨੰਬਰ। ਹਾਂਜੀ ਬਾਈ, ਹੋਰ ਕੀ ਨਾਗ ਆਪਣੇ?
ਇੱਕਾ ਕੱਟੀ ਹੈ ਜੀ।
ਕੱਟੀ ਅਮੀਣੀ ਕੱਟੀ ਬਈ?
ਹਾਂ, ਮੀਣੀ ਹੈ ਜੀ।
ਠੀਕ ਆ। ਪਹਿਲਾਂ ਤੁਸੀਂ ਸਿੰਗ ਹੀ ਹਿਲਾ ਕੇ ਦਿਖਾਓ ਜੀ ਇਹਦੇ। ਲਓ ਜੀ, ਨੇੜੇ ਕਰਕੇ ਦਿਖਾਣੇ। ਸਿੰਗ ਹਿਲਦੇ ਜੀ? ਲਓ ਜੀ, ਹਿਲਾ
ਹਾਂਜੀ, ਲਾਈ ਦਲਾ ਵੀ ਹਲਦਾ ਜੀ।
ਤੇ ਆ ਲਓ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਤੇ ਭਰਾ ਰੇਟ ਇਹਦਾ ਜਾਇਜ਼ ਆ?
ਦੇ ਰੇਟ ਜਿਹੜੇ ਪੱਚੀ ਹਜ਼ਾਰ ਮੁੱਲ ਤਾਂ ਜੀ ਇਹਦਾ।
ਰੇਟ ਪੱਚੀ ਹਜ਼ਾਰ। ਥਣ ਦਿਖਾ ਦਿਓ ਬਈ ਯਾਰ। ਲਓ ਜੀ।
ਠੰਡੀ ਸੀ ਕੱਟੀ, ਬਹੁਤ ਚੰਗੀ ਮਹਿੰਗੀ ਹੈ ਜੀ।
ਅੱਛਾ ਜੀ।
ਹਾਂਜੀ।
ਰਿਕਾਰਡ ਰਿਕੂਡ ਦਾ ਪਤਾ ਮਾਂ ਦਾ?
ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਜੀ ਮਾਂ ਨੇ ਜੀ।
ਅੱਛਾ ਜੀ।
ਪਿੰਡ 'ਚ ਹੀ ਲੈਤੀ ਹੈ।
ਲੈ ਪੂਛ ਚੱਕ ਲਈ ਬਾਈ ਹਨਾ। ਦੇਖ ਠੰਡੀ ਸੀ, ਹੱਥ ਫੇਰਨਾ। ਥਣ ਤੁਹਾਨੂੰ ਮੋਟਾ ਲੱਗਿਆ ਵਾ। ਤੋਰ ਦੇ ਭਰਾ, ਮੀਣੀ ਕੱਟੀ ਭਰਾ, ਕਿਸੇ ਨੇ ਜੇ ਲੈਣੀ ਹੋਵੇ ਤਾਂ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮੋਟਾ ਮੋਟਾ ਥਣ ਲੱਗਿਆ ਕਰਮਾਂ ਵਾਲੀ ਦੇ, ਸਿੰਗ ਹਿਲਦੇ ਆ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਫੇਸ ਦਿਖਾਉਣੇ ਤੁਹਾਨੂੰ। ਲਿਆ ਬਾਈ ਇੱਧਰ ਨੂੰ ਲਿਆ, ਥੋੜਾ ਡਰਦੀ ਹੈ ਕੈਮਰੇ ਤੋਂ, ਕੋਈ ਗੱਲ ਨਹੀਂ ਵੀਰੇ ਨਾ, ਲੈ ਲੈ ਚੱਲੇ ਜੇ ਡਰਦੀ ਥੋੜਾ ਜਿਹਾ।
ਉਧਰ ਦੀ ਜਾਓ, ਇੱਧਰ ਦੀ ਡਰਦੀ ਜੀ।
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਚੈੱਕ ਕਰੋ।
ਬਾ ਮੋੜ ਲਿਆ ਬਾਈ, ਇਧਰ ਦੀ ਮੋੜ ਦੇ, ਮੋੜ ਦੇ।
ਇਧਰ ਖਾਲੀ ਜੀ ਤੋਂ ਉਹ ਕਰਦੀ ਹੈ, ਜੱਗਦੀ ਹੈ।
ਹਾਂ ਹਾਂ ਠੀਕ ਹੈ, ਕੈਮਰੇ ਤੋਂ ਵੀ ਡਲ ਚੱਲ ਜਾਂਦਾ ਪਸ਼ੂ।
ਆਇਆ ਆਇਆ ਆਇਆ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਕੱਦ ਵੱਡ ਸੁੱਖ ਨਾਲ ਕਰਮਾਂ ਵਾਲੇ ਦਾ ਸੋਹਣਾ, ਮੀਂਹ ਨਹੀਂ ਕੱਟੀ। ਠੀਕ ਹੈ ਜੀ, ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ। ਹਾਂਜੀ ਬਾਈ, ਅਗਲੀ ਕੱਟੀ ਦੀ ਦੱਸੋ ਜਾਣਕਾਰੀ।
ਇਹ ਜੀ ਮੁੱਲ ਤਾਂ ਅਠਾਰਾਂ ਹਜ਼ਾਰ ਆ ਜੀ ਇਹਦਾ।
ਮੁੱਲ ਅਠਾਰਾਂ ਹਜ਼ਾਰ।
ਹਾਂਜੀ।
ਕਿੰਨੇ ਟਾਈਮ ਦੀ ਹੋਊ ਬਾਈ ਇਹ?
ਇਹ ਸਾਲ ਤੋਂ ਘੱਟ ਹੀ ਆ ਜੀ।
ਲਓ ਜੀ, ਥਣ ਚਾਰ ਚਾਰ ਹੀ ਹੈ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੇ ਸਾਲ ਤੋਂ ਘੱਟ ਆ। ਰੇਟ ਭਰਾ ਜਾਇਜ਼ ਆ?
ਰੇਟ ਜੀ ਮੁੱਲ ਤਾਂ ਅਠਾਰਾਂ ਹਜ਼ਾਰ ਹੀ, ਕਰ ਲਾਂਗੇ ਮਾਨ ਤਾਂ।
ਮੁੱਲ ਅਠਾਰਾਂ ਹਜ਼ਾਰ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਲਓ ਉਧਰ ਹੀ ਤੋਰ ਲਓ ਭਰਾ, ਇਧਰ ਪਰ ਪਸ਼ੂ ਮਾਰ, ਇਧਰ ਲਿਓ ਬਈ, ਇਧਰ ਇਧਰ ਖੁੱਲੇ ਥਾਂ ਲਿਓ, ਉਧਰ ਪਸ਼ੂ ਮਾਰ ਜਾ ਕੇ, ਕੋਈ ਗੱਲ ਨਹੀਂ, ਆ ਜਾਣਗੇ।
ਇਧਰੋਂ ਭਾਈ ਆ ਜੱਗਦੇ ਨਾ ਖਾਲੀ ਤੋਂ।
ਲਿਓ ਲਿਓ, ਥੋੜਾ ਕੈਮਰਾ ਤੋਂ ਵੀ ਪਸ਼ੂ ਡਰ ਜਾਣਾ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਪਹਿਲਾਂ ਤਾਂ। ਠੀਕ ਹੈ ਜੀ, ਤੇ ਲਓ ਜੀ ਤੋਰਾ ਸੁਣ ਥਾਂ ਵਿਖਾਤੇ। ਲਓ ਜੀ, ਮੁੱਲ ਅਠਾਰਾਂ ਹਜ਼ਾਰ। ਜੇ ਬਾਈ ਦੋਨੇ ਇਕੱਠੀਆਂ ਲੈਣੀਆਂ ਤਾਂ ਫਿਰ ਮਾਨਤਾਨ
ਹੋ ਜੂ ਜੀ, ਮਾਨਦਾਨ ਕਰਦਾ ਹੈ।
ਕਰ ਦੋਗੇ?
ਹਾਂਜੀ।
ਠੀਕ ਹੈ, ਲਓ ਜੀ, ਧੱਕਾ ਕਰ ਦਿਓ ਜਾਨਵਰ। ਬਾਈ ਇਹ ਛੋਟੀ ਕੱਟੀ ਵਿਕਾਊਗਾ?
ਨਾ ਨਾ, ਇਹ ਨਹੀਂ ਜੀ, ਇਹ ਤਾਂ ਮੈਂ ਮਿਲਦੀ ਆਪਣੀ ਘਰ ਦੀ ਹੈ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਤੇ ਕੱਟੀ ਕੱਟੀਆਂ ਦੋ ਤੇ ਇੱਕ ਗਾਂ ਤੋਕੜ ਤੇ ਇੱਕ ਆ ਬੱਸੀ ਹੈ ਨਾ ਬਾਈ?
ਨਿੱਕਾ ਬੱਚੀ।
ਠੀਕ ਹੈ ਜੀ। ਬਾਈ ਬੱਸੀ ਦਾ ਰੇਟ ਜਮਾ ਜਾਇਜ਼ ਆ?
ਰੇਟ ਦਾ ਲੈਣ ਦੇਣ ਸਾਢੇ ਪੰਜ ਆ ਮੁੱਲ ਤਾਂ ਜੀ।
ਸਾਢੇ ਪੰਜ ਆ। ਲਓ ਜੀ, ਕਿੰਨੇ ਕੁ ਟਾਈਮ ਦੀ ਹੋਊ ਬਾਈ ਇਹ?
ਇਹ ਸਾਲ ਤੋਂ ਘੱਟ ਹੀ ਹੈ ਜੀ, ਮੰਨ ਕੇ ਚਲੋ।
ਸਾਲ ਤੋਂ ਘੱਟ। ਥਣ ਦਿਖਾ ਦਿਓ ਬਾਈ ਮਾੜਾ ਜਿਹਾ ਇਹਦੇ ਯਾਰ, ਮਾੜਾ ਪੂਛ ਹੀ ਫੜ ਲਓ, ਬਸ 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 ਐਂ ਕਰ ਲਓ। ਲਓ ਜੀ, ਝੋਲੀ ਚਾਲੀ ਕਰਮਾਂ ਵੀ ਬਹੁਤ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕਿੰਨਾ ਰੇਟ ਦੱਸਿਆ ਬਾਈ ਇਹਦਾ? ਪਚਵੰਜਾ, ਪਚਵੰਜਾ ਸੌ।
ਹਾਂ ਹਾਂ, ਪਚਵੰਜਾ ਸੌ ਜੀ।
ਠੀਕ ਹੈ ਜੀ। ਹਾਂਜੀ ਬਾਈ, ਬੱਕਰੀ ਦੀ ਜਾਣਕਾਰੀ ਦਿਓ ਜੀ।
ਬੱਕਰੀ ਦੋ ਕੁ ਮਹੀਨੇ ਦੀ ਬਣੀ ਵੀ ਆਉਂਦਾ ਹੈ।
ਹਾਂਜੀ, ਇਹ ਬਰਬਰੀ ਨਸਲ ਆ ਬਾਈ?
ਬਰਬਰੀ ਹੈ ਜੀ ਇਹ।
ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਮੁੱਲ ਤਾਂ ਗਿਆਰਾਂ ਹਜ਼ਾਰ ਆ ਜੀ।
ਗਿਆਰਾਂ ਹਜ਼ਾਰ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਬਾਈ ਕੋਲ ਨਾਗ ਹੈਗੇ ਆ ਚਾਰ ਤੇ ਪੰਜ ਨਾਗ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.